ਤੇ ਹਾਂਜੀ ਨੂਰ ਮਹਿਲ ਵਾਲਿਓ, ਕੀ ਹਾਲ ਚਾਲ ਹੈ? ਤੇ ਅੱਜ ਖੜੇ ਆ ਜੀ ਨੂਰ ਮਹਿਲ ਦੀ ਔਜਲਾ ਮਾਰਕੀਟ ਬੈਕ ਸਾਈਡ ਡਾਕਖਾਨਾ, ਤੇ ਇੱਥੇ ਇੱਕ ਭਰਾ ਨੇ ਆਪਣਾ ਕੰਮ ਸਟਾਰਟ ਕੀਤਾ ਆ, ਇੱਕ ਰੈਸਟੋਰੈਂਟ ਸ਼ੁਰੂ ਕੀਤਾ ਆ, ਬਹੁਤ ਵਧੀਆ। ਤੇ ਗੱਲ ਇਹ ਆ ਵੀ ਮੁੰਡੇ ਦੀ ਉਮਰ ਬਹੁਤ ਘੱਟ ਆ, ਤੇ ਮੇਨ ਚੀਜ਼ ਇਹ ਹੁੰਦੀ ਆ ਵੀ ਹਿੰਮਤ ਕੀਤੀ ਆ ਪੰਜਾਬ 'ਚ ਕੰਮ ਕਰਨ ਦੀ, ਜਿੱਥੇ ਕਿ ਲੋਕ ਬਾਹਰ ਨੂੰ ਭੱਜਦੇ, ਤੇ ਇੱਥੇ ਹੀ ਨੌਜਵਾਨ ਨੇ ਆਪਣਾ ਕੰਮ ਸਟਾਰਟ ਕੀਤਾ। ਤੇ ਇੱਥੇ ਇਹਨਾਂ ਦੇ ਫਾਦਰ ਨੂੰ ਵੀ ਪੰਜਾਬ ਰਤਨ ਦਾ ਜਿਹੜਾ ਅਵਾਰਡ ਹੈ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਸੀਗਾ। ਮੈਂ ਬਾਹਰ ਨਹੀਂ ਜਾਣਾ, ਬਾਹਰ ਜਾਣ ਤੋਂ ਇੱਥੇ ਹੀ ਕੰਮ ਕਰਦਾ। ਤੇ ਬਾਈ ਨੇ ਇੱਕ ਬਰਗਰ ਸ਼ਰਗਰ ਦੀ ਖੋਲ੍ਹੀ ਸ਼ਾਪ। ਆਓ ਅੰਦਰ ਚੱਲਦੇ ਹਾਂ ਤੇ ਗੱਲਬਾਤ ਕਰਦੇ ਹਾਂ ਬਾਈ ਹੁਣਾਂ ਨਾਲ ਤੇ ਦਿਖਾਉਂਦੇ ਹਾਂ ਤੁਹਾਨੂੰ ਇੱਥੇ ਦਾ ਐਮਬੀਐਂਸ। ਅੱਜ ਹੀ ਉਦਘਾਟਨ ਹੋਇਆ ਤੇ ਸਾਨੂੰ ਅੱਜ ਹੀ ਬੁਲਾ ਲਿਆ ਬਾਈ ਹੁਣਾਂ ਨੇ ਵੀ, ਕਹਿੰਦੇ ਸਾਡਾ ਫੂਡ ਟੇਸਟ ਕਰਕੇ ਜਾਓ। ਤੇ ਸੋ ਅੱਜ ਆਪਾਂ ਦੇਖਦੇ ਹਾਂ ਜੀ ਇੱਥੇ ਦਾ ਸਾਰਾ ਐਂਬੀਐਂਸ। ਤੁਸੀਂ ਇਹ ਦੇਖੋ ਜੀ, ਕਿਆ ਬਾਤ ਹੈ, ਚੈੱਕ ਕਰੋ ਜਰਾ ਤੁਸੀਂ, ਇਸ ਟਾਈਮ ਪੂਰਾ ਹਾਊਸਫੁੱਲ ਹੈ ਜੀ। ਤੇ ਬਹੁਤ ਸੋਹਣਾ ਮਤਲਬ ਵੀ ਬਣਾਇਆ ਹੋਇਆ ਇੱਥੇ ਇਹਨਾਂ ਨੇ। ਤੇ ਇਹ ਦੇਖੋ ਲੋਗੋ ਇਹਨਾਂ ਦਾ, ਵਾਹ ਜੀ ਵਾਹ। ਤੇ ਆਓ ਹੁਣ ਇੱਧਰ ਤੁਹਾਨੂੰ ਇੱਕ ਚੀਜ਼ ਸਭ ਤੋਂ ਪਹਿਲਾਂ ਦਿਖਾਉਣੀ ਆ, ਇਹ ਇਹਨਾਂ ਦਾ ਮੇਨ ਕਾਊਂਟਰ, ਜਿੱਥੇ ਇਹ ਆਪਣਾ ਕਾਫੀ ਵਗੈਰਾ ਦਾ ਕੰਮ ਕਰਦੇ ਨੇ ਤੇ ਨਾਲ ਹੀ ਬਿਲਿੰਗ ਵਗੈਰਾ ਜਿਹੜੇ ਆਰਡਰ ਹੁੰਦੇ ਇੱਥੋਂ ਹੁੰਦੇ ਨੇ। ਅੱਛਾ, ਸਭ ਤੋਂ ਖਾਸ ਗੱਲ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਹਜੇ ਤੱਕ ਕਿਤੇ ਨਹੀਂ ਮਿਲੀ। ਬਾਈ ਤੁਹਾਡੇ ਨਾਲ ਬਾਅਦ ਚ ਗੱਲ ਕਰਦੇ ਹਾਂ 2 ਮਿੰਟ ਤੱਕ, ਠੀਕ ਹੈ। ਸਭ ਤੋਂ ਖਾਸ ਗੱਲ ਇਹ ਆ ਵੀ ਇਹ ਜਿਹੜਾ ਇਹਨਾਂ ਦਾ ਰੈਸਟੋਰੈਂਟ ਹੈ ਨਾ ਭਾਜੀ, ਆਹ ਜਿਹੜੀ ਇੱਕ ਕਿਚਨ ਬਣਾਈ ਹੈ ਨਾ ਇਹਨਾਂ ਨੇ, ਕਮਾਲ ਦੀ ਹੈ। ਇਹ ਤੁਸੀਂ ਚੈੱਕ ਕਰੋ ਵੀ ਤੁਸੀਂ ਬਾਹਰੋਂ ਖੜ ਕੇ ਇੱਕ ਚੀਜ਼ ਦੇਖ ਸਕਦੇ ਹੋ ਵੀ ਕਿਹੜੀ ਚੀਜ਼ ਜਿਹੜੀ ਆ ਵੀ ਪ੍ਰਪੇਅਰ ਅੰਦਰ ਹੋ ਰਹੀ ਆ। ਕੋਈ ਇੱਥੇ ਓਹਲਾ ਨਹੀਂ ਕਿਸੇ ਚੀਜ਼ ਨੂੰ ਲੈ ਕੇ, ਬਿਲਕੁਲ ਸਾਫ਼ ਸੁਥਰਾ ਖਾਣਾ। ਜਿਵੇਂ ਆ ਦੇਖੋ ਬਰਗਰ ਬਣ ਰਹੇ ਨੇ ਇੱਥੇ, ਕੋਈ ਇੱਥੇ ਕਿਸੇ ਚੀਜ਼ ਦੀ ਦਿੱਕਤ ਪਰੇਸ਼ਾਨੀ ਨਹੀਂ ਵੀ ਕੱਲ੍ਹ ਨੂੰ ਕੋਈ ਇੱਦਾਂ ਹੋ ਜਾਊਗਾ ਵੀ ਯਾਰ ਕੋਈ ਹਾਈਜੀਨਿਕ ਨੂੰ ਲੈ ਕੇ ਜਾਂ ਕਿਸੇ ਹੋਰ ਚੀਜ਼ ਨੂੰ ਲੈ ਕੇ ਪ੍ਰੋਬਲਮ ਹੋਊਗੀ। ਪਰ ਇੱਥੇ ਸਭ ਤੋਂ ਵੱਡੀ ਗੱਲ ਆ ਵੀ ਇੱਥੇ ਇਹਨਾਂ ਨੇ ਇੱਕ ਵੱਡਾ ਸਾਰਾ ਮਿਰਰ ਲਾਇਆ ਹੋਇਆ ਤੇ ਅੰਦਰ ਕੰਮ ਚੱਲਦੇ ਪਏ ਨੇ। ਆ ਦੇਖੋ ਸਫਾਈ ਕਿੰਨੀ ਆ, ਤੇ ਪੂਰਾ ਵਧੀਆ ਤਰੀਕੇ ਨਾਲ ਸਫਾਈ ਦੇ ਨਾਲ ਜਿਹੜਾ ਇੱਥੇ ਕੰਮ ਕੀਤਾ ਜਾਂਦਾ। ਤੇ ਇੱਕ ਐਂਬੀਐਂਸ ਚੈੱਕ ਕਰੋ ਤੁਸੀਂ, ਤੇ ਲੋਕ ਇੱਥੇ ਫੂਡ ਇੰਜੋਏ ਕਰ ਰਹੇ ਨੇ ਤੇ ਆਪਾਂ ਵੀ ਇੱਥੇ, ਕਿਉਂਕਿ ਇਹਨਾਂ ਦੀ ਇੱਕ ਜਿਹੜੀ ਬਰਗਰ ਫਰੈਂਚਾਈਜ਼ੀ ਮੇਨ ਮਾਡਲ ਆ, ਉਹ ਮਾਡਲ ਟਾਊਨ ਜਲੰਧਰ ਦੇ ਵਿੱਚ ਆ, ਤੇ ਖਾਣਾ ਬਹੁਤ ਵਧੀਆ, ਇਹਨਾਂ ਨੇ ਹੈਲਦੀ ਖਾਣੇ ਨੂੰ ਲੈ ਕੇ ਬਹੁਤ ਵਧੀਆ ਹੁੰਦੇ ਨੇ। ਤੇ ਆਪਾਂ ਹੁਣ ਟਰਾਈ ਕਰਾਂਗੇ ਤੇ ਇੱਥੇ ਬਾਕੀ ਪਹਿਲਾਂ ਓਨਰ ਨਾਲ ਗੱਲਬਾਤ ਕਰਦੇ ਆ ਤੇ ਬਾਕੀ ਤੁਹਾਨੂੰ ਸਾਰੀ ਗੱਲਬਾਤ ਸੁਣਾਉਂਦੇ। ਚਲੋ ਹੁਣ ਗੱਲ ਕਰਦੇ ਆ ਜੀ ਬਾਈ ਅਮਰਤ ਨਾਲ। ਅਮਰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਹਾਲ ਚਾਲ ਆ?
ਵਧੀਆ ਜੀ, ਤੁਸੀਂ ਸੁਣਾਓ?
ਪਹਿਲਾਂ ਤਾਂ ਬਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਨੂੰ ਆਪਣੀ ਇੱਕ ਨਵਾਂ ਬਿਜ਼ਨਸ ਸਟਾਰਟ ਕੀਤਾ ਆ।
ਹਾਂਜੀ।
ਤੇ ਅਸੀਂ ਚਾਹੁੰਦੇ ਹਾਂ ਵੀ ਤੁਹਾਡਾ ਜਿਹੜਾ ਬਿਜ਼ਨਸ ਆ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਅੱਛਾ ਬਾਈ, ਹੁਣ ਗੱਲ ਆ ਜਾਈਏ ਮੇਨ ਪੁਆਇੰਟ ਤੇ। ਬਾਈ ਇਸ ਉਮਰ ਦੇ ਵਿੱਚ, ਜਿਸ ਉਮਰ ਦੇ ਵਿੱਚ ਤੁਸੀਂ ਹੋ, ਇਸ ਉਮਰ ਦੇ ਵਿੱਚ ਜਾਂ ਤਾਂ ਮੁੰਡੇ ਬੁਲਟਾਂ ਤੇ ਪਟਾਕੇ ਮਾਰਦੇ ਨੇ, ਜਾਂ ਥਾਰਾਂ ਦੇ ਵਿੱਚ ਗੇੜੀਆਂ ਦਿੰਦੇ ਨੇ, ਤੇ ਜਾਂ ਜਿਹੜਾ ਸਭ ਤੋਂ ਮੇਨ ਫੇਵਰੇਟ ਪੰਜਾਬੀਆਂ ਦਾ ਕੰਮ ਹੈ ਕਨੇਡਾ ਜਾਂਦੇ ਨੇ। ਤੇ ਤੁਸੀਂ ਕਿਉਂ ਚੁਣਿਆ ਵੀ ਪੰਜਾਬ ਦੇ ਵਿੱਚ ਰਹਿ ਕੇ ਇਹ ਬਿਜ਼ਨਸ ਸ਼ੁਰੂ ਕਰੀਏ? ਤੇ ਦੂਜੀ ਗੱਲ ਇਹ ਆ, ਜਿਹੜਾ ਇੰਨਾ ਸੋਹਣਾ ਬਣਾਇਆ ਤੁਸੀਂ ਕਿਚਨ ਬਣਾਇਆ, ਇਹ ਅੱਜ ਤੱਕ ਕਿਤੇ ਨਹੀਂ ਬਣਿਆ। ਪਹਿਲਾਂ ਤਾਂ ਇਹ ਦੱਸੋ ਸਾਨੂੰ।
ਭਾਜੀ, ਪਹਿਲੀ ਗੱਲ ਇਹ ਆਪਾਂ ਬਾਹਰ ਜਾਣਾ ਨਹੀਂ ਸੀਗਾ, ਕਿਉਂਕਿ ਇੱਥੇ ਕੰਮ ਕਰਨਾ ਸੀ ਆਪਾਂ।
ਹੂੰ
ਉੱਥੇ ਹੁਣ ਜਿੱਦਾਂ ਨੌਕਰ ਹੋਵਾਂਗੇ, ਉੱਥੇ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਾਂਗੇ, ਹੈ ਨਾ।
ਹੂੰ ਹੂੰ ਹੂੰ
ਅਤੇ ਇੱਥੇ ਹੁਣ ਆਪਣਾ ਕੰਮ ਆ, ਆਪਾਂ ਆਪ ਕਰਾਂਗੇ, ਉਹ ਜ਼ਿਆਦਾ ਵਧੀਆ।
ਹੂੰ ਬਾਈ ਕੀ ਦਿਮਾਗ 'ਚ ਆਇਆ ਸੀ ਇਸ ਬਿਜ਼ਨਸ ਨੂੰ ਕਰਨ ਤੋਂ ਪਹਿਲਾਂ ਵੀ ਇਹੀ ਬਿਜ਼ਨਸ ਵਾਲੇ ਪਾਸੇ ਜਾਣਾ? ਤੇ ਮੇਨ ਚੀਜ਼ ਗੱਲ ਵੀ ਇਹੀ ਕਿਉਂ ਸੀਗਾ ਕਿ ਹੋਰ ਦਿਮਾਗ ਦੇ ਵਿੱਚ ਬਿਜ਼ਨਸ ਨਹੀਂ ਵੀ ਕੁਝ ਹੋਰ ਵਾਲੇ ਪਾਸੇ ਆਪਾਂ ਜਾਈਏ?
ਨਹੀਂ ਭਾਜੀ, ਕਿਉਂਕਿ ਆਪਾਂ ਬਾਹਰ ਨਹੀਂ ਜਾਣਾ ਸੀਗਾ ਨਾ, ਇੱਥੇ ਫਾਦਰ ਸਾਹਿਬ ਨਾਲ ਖੇਤੀ ਦੇ ਜਾਣੀ ਕਿ।
ਹਾਂਜੀ। ਤੇ ਤੁਹਾਡੇ ਫਾਦਰ ਸਾਹਿਬ ਨੂੰ ਵੀ ਮਤਲਬ ਇੱਕ ਪੰਜਾਬ ਰਤਨ ਦਾ ਅਵਾਰਡ ਵੀ ਮਿਲਿਆ ਸੀ, ਹੈ ਨਾ?
ਹਾਂਜੀ ਹਾਂਜੀ।
ਓਕੇ। ਤੇ ਫਿਰ ਅੱਛਾ, ਤੁਸੀਂ ਇੱਕ ਚੀਜ਼ ਆਓ, ਅੱਜ ਦੇ ਟਾਈਮ ਦੇ ਵਿੱਚ ਨਾ ਫਰੈਂਚਾਈਜ਼ੀ ਜਿਹੜੀਆਂ ਮਾਡਲ ਹੁੰਦੇ ਨੇ, ਇਹ ਲਗਭਗ ਜ਼ਿਆਦਾਤਰ ਮਤਲਬ ਵੀ ਫਰਾਈਡ ਚਿਕਨ ਹੋ ਗਿਆ, ਫਰਾਈਡ ਚੀਜ਼ਾਂ ਨੂੰ ਲੈ ਕੇ ਹੋ ਗਿਆ।
ਅਤੇ ਤਾਂ ਹਾਂਜੀ ਹਾਂਜੀ। ਹੂੰ।
ਅੱਛਾ, ਤੁਸੀਂ ਜਿਹੜੀ ਇਹ ਫਰੈਂਚਾਈਜ਼ੀ ਇਹ ਚੀਜ਼ ਨੂੰ ਕਿਉਂ ਚੁਣਿਆ ਵੀ ਨੂਰਮਹਿਲ ਦੇ ਵਿੱਚ ਵੀ ਇਦਾਂ ਦਾ ਤੁਸੀਂ ਇੱਕ ਜਿਹੜਾ ਹੈਲਦੀ ਕਨਸੈਪਟ ਜਿਹੜਾ ਲੈ ਕੇ ਆਏ ਹੋ, ਇਹ ਕਿਉਂ ਚੁਣਿਆ ਤੁਸੀਂ?
ਭਾਅ ਜੀ, ਇਹਦੇ ਵਿੱਚ ਸਾਰਾ ਹੈਲਥੀ ਆ ਨਾ ਸਾਰਾ ਫੂਡ ਜੋ ਵੀ ਰਿਲੇਟਡ ਆ, ਓਇਲ ਫਰੀ ਆ, ਅਤੇ ਤਾਂ ਅਸੀਂ ਚੋਇਸ ਕੀਤਾ ਸੀਗਾ।
ਹਾਂਜੀ। ਹੂੰ
ਬਾਕੀ ਉਹ ਜੰਕ ਫੂਡ ਆ, ਬਿਮਾਰ ਹੁੰਦਾ ਬੰਦਾ ਨਾ, ਅਤੇ ਫੂਡ ਵੀ ਹੈ ਨਹੀਂ ਨਾ ਇੱਥੇ ਆਪਣੇ ਨੂਰਮਹਿਲ ਦੇ ਵਿੱਚ।
ਹੂੰ ਹੂੰ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਨੂਰਮਹਿਲ ਦੇ ਵਿੱਚ ਵੀ ਕੋਈ ਹੈਲਦੀ ਕਨਸੈਪਟ ਨਹੀਂ ਸੀ, ਵੀ ਜਿਹਦੇ ਕਰਕੇ ਤੁਸੀਂ ਇਸ ਕਨਸੈਪਟ ਨੂੰ ਨੂਰਮਹਿਲ 'ਚ ਲੈ ਕੇ ਆਏ ਹੋ, ਇੱਕ ਹੈਲਦੀ ਵੀ, ਇੱਕ ਟੇਸਟੀ ਵੀ।
ਨਹੀਂ ਸੀਗਾ। ਹਾਂਜੀ ਹਾਂਜੀ। ਹਾਂਜੀ
ਸਭ ਤੋਂ ਵੱਡੀ ਗੱਲ ਹੁੰਦੀ ਨੂਰਮਹਿਲ 'ਚ ਹੈਲਦੀ ਤੇ ਟੇਸਟੀ ਖਾਣਾ ਨਹੀਂ ਮਿਲ ਰਿਹਾ ਸੀ, ਤੁਸੀਂ ਉਹ ਚੀਜ਼ ਨੂੰ ਲੈ ਕੇ ਆਏ ਹੋ।
ਹਾਂਜੀ। ਹਾਂਜੀ।
ਤੇ ਭਾਜੀ ਬਹੁਤ ਵਧੀਆ ਆ। ਤੇ ਇਧਰ ਬਾਈ ਹੁਣੀ ਇਹਨਾਂ ਦੇ ਫਰੈਂਡ ਸਰਕਲ ਦੇ ਵਿੱਚ ਨੇ। ਤੇ ਬਾਈ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਜਿਹੜਾ ਫੈਸਲਾ ਆ ਇੱਕ ਚੀਜ਼ ਆਪਣੇ ਪੰਜਾਬ ਦੇ ਵਿੱਚ ਪੰਜਾਬੀ ਬੰਦਿਆਂ ਨੂੰ ਕਰਨ ਦਾ, ਕੀ ਚਾਹੁੰਦੇ ਹੋ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਜਿੱਦਾਂ ਆਪਣਾ ਭਾਅ ਜੀ ਮੇਨ ਮੋਟਿਵ ਇਹੀ ਸੀਗਾ ਵੀ ਹੈਲਦੀ ਸਾਰਾ ਕੁਛ ਮਿਲੇ। ਜਿੱਦਾਂ ਹੁਣ ਆਪਾਂ ਲਾਗੇ ਛਾਗੇ ਜੋ ਵੀ ਕਰਦੇ ਸੀ ਟਰਾਈ, ਜਿੱਦਾਂ ਸਾਰੇ ਹੁਣ ਮਤਲਬ ਡਿਮਾਂਡ ਸੀ ਇੱਕ ਹਿਸਾਬ ਦੀ ਇੱਥੇ ਵੀ, ਕਹਿੰਦੇ ਵੀ ਮਤਲਬ ਥੋੜ੍ਹਾ ਹੈਲਦੀ ਦੇ ਵਿੱਚ ਹੋ ਜਾਵੇ।
ਹੂੰ
ਜਿੱਦਾਂ ਉੱਧਰ ਬਹੁਤ ਫੂਡ ਮਿਲਦੇ ਆ, ਜਿੱਦਾਂ ਚੱਲ ਵੀ ਫਾਸਟ ਫੂਡ ਬਹੁਤ ਤਰ੍ਹਾਂ ਦੇ ਆ, ਆਪਣੇ ਇੱਥੇ ਇਹ ਇੱਦਾਂ ਆ ਵੀ ਕਿ ਥੋੜ੍ਹਾ ਕੁਆਲਿਟੀ ਵਿੱਚ ਵੀ ਵਧੀਆ ਹੋਵੇ, ਓਇਲ ਫਰੀ ਹੋਵੇ।
ਹੂੰ ਹੂੰ ਹੂੰ
ਅੱਜ ਕੱਲ੍ਹ ਇਹ ਜਿੱਦਾਂ ਹੁਣ ਲਾ ਲਓ ਵੀ ਓਇਲੀ ਦੇ ਨਾਲ ਬਹੁਤ ਜ਼ਿਆਦਾ ਓਇਲੀ ਹੋਣ ਦੇ ਨਾਲ ਵੀ ਆਪਣੇ ਬੋਡੀ ਨੂੰ ਬਹੁਤ ਖਰਾਬ ਕਰਦੀਆਂ ਆ, ਅਤੇ ਇਸ ਕਰਕੇ ਆਪਣਾ ਇਹ ਮੋਟਿਵ ਸੀਗਾ ਵੀ ਵਧੀਆ ਮਿਲੇ ਅਤੇ ਹੈਲਦੀ ਮਿਲੇ ਸਮਾਨ ਜੋ ਵੀ ਹੈ।
ਹੂੰ ਹੂੰ ਭਾਈ ਹੈਲਦੀ ਚ ਮੈਨੂ ਥੋੜਾ ਦੱਸੋਗੇ ਮੈਨੂੰ, ਮੈਨੂ ਵਿੱਚ ਕੀ ਕੀ ਚੀਜ਼ਾਂ ਹੈਗੀਆਂ ਨੇ?
ਮੈਨਿਊ ਦੇ ਵਿੱਚ ਜਿੱਦਾਂ ਲਾ ਲਓ ਭਾਅ ਜੀ ਵੀ ਆਪਣੇ ਕੋਲ ਜ਼ਿਆਦਾ ਮਤਲਬ ਤੰਦੂਰੀ ਲਾ ਲਓ, ਜਿੱਦਾਂ ਆਪਣੇ ਚਿਕਨ ਚੁਕਨ ਦਾ ਚਿਕਨ ਬਰੈਸਟ ਜੋ ਸਾਰਾ ਇਹ ਚੀਜ਼ਾਂ ਦੀਆਂ, ਜਿੱਦਾਂ ਗ੍ਰਿਲ ਚਿਕਨ ਹੋ ਗਿਆ, ਹਾਂਜੀ, ਫਿਸ਼ ਹੋ ਗਈ, ਸਾਰਾ ਹੀ, ਹਾਂਜੀ, ਟੋਟਲੀ ਸਾਰਾ ਜੋ ਆਪਣੇ ਕੋਲ ਪੀਜ਼ਾ ਪੂਜ਼ਾ ਵੀ ਸਾਰਾ ਕੁਛ ਹੀ ਬਹੁਤ ਵਧੀਆ ਜਿੱਦਾਂ ਮਿਲਦਾ, ਸਾਰਾ ਮਿਲੂਗਾ ਆਪਣੇ ਕੋਲ।
ਹੂੰ ਗ੍ਰਿਲ chikan ਹੋ ਗਿਆ ਤੁਹਾਡੇ ਕੋਲ, ਫਿਸ਼ ਹੋ ਗਈ, ਗ੍ਰਿਲ ਫਿਸ਼ ਹੋ ਗਈ ਹੈ ਨਾ? ਅੱਛਾ, ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜਾ ਤੁਸੀਂ ਬ੍ਰੈਡ ਵਰਤਦੇ ਹੋ ਜਿਹੜਾ ਬਰਗਰ ਬਣਾਉਣ ਲਈ, ਉਹ ਬ੍ਰੈਡ ਤੁਸੀਂ ਆਟੇ ਦਾ ਵਰਤਦੇ ਹੋ?
ਹਾਂਜੀ, ਉਹ ਜੀ ਸਾਰਾ ਆਪਣੇ ਕੋਲ ਬਰਾਊਨ ਬ੍ਰੈਡ ਹੀ ਹੁੰਦਾ ਜਿੱਦਾਂ।
ਅੱਛਾ, ਓਕੇ, ਵਧੀਆ ਕੁਆਲਿਟੀ ਦਾ, ਮਤਲਬ ਸਭ ਤੋਂ ਬੈਸਟ ਜਿਹੜੀ ਕੁਆਲਿਟੀ ਦਾ ਤੁਹਾਡੇ ਕੋਲ ਫੂਡ ਇਸ਼ੂ ਹੁੰਦਾ।
ਹਾਂਜੀ, ਵਧੀਆ ਕੁਆਲਿਟੀ ਦੇ ਜਿੱਦਾਂ ਵਧੀਆ। ਹਾਂਜੀ ਹਾਂਜੀ, ਬੈਸਟ ਹੋਊਗਾ, ਹਾਂਜੀ। ਉਹ ਇੱਦਾਂ ਦੀ ਨਹੀਂ, ਇਹ ਹੈਲਥ ਨਹੀਂ ਨਹੀਂ ਜੀ, ਇਹ ਹੈਲਦੀ ਦੇ ਵਿੱਚ ਹੀ ਆਉਂਦਾ ਆ।
ਓਕੇ, ਅੱਛਾ, ਇਹ ਹੈਲਦੀ ਬੰਦੇ ਹੀ ਆਉਣਗੇ ਕਿ ਬਾਕੀ ਬੰਦੇ ਵੀ ਆ ਜਾਣਗੇ?
ਜਿੱਦਾਂ ਲਾ ਲਓ ਬਰਾਊਨ ਬ੍ਰੈਡ ਵੀ ਜਿੱਦਾਂ ਕਈ ਯੂਜ਼ ਕਰਦੇ ਆ ਵੀ ਥੋੜ੍ਹਾ ਬਹੁਤਾ ਯੂਜ਼ ਕਰਦੇ ਆ, ਕੋਈ ਦੂਜਾ ਨੋਰਮਲ ਵਾਈਟ ਬ੍ਰੈਡ ਹੋ ਗਿਆ, ਪਰ ਇਹ ਜਿੱਦਾਂ ਹੈਲਦੀ ਆ, ਜਿੱਦਾਂ ਆਪਣੇ ਆਪ ਲਈ ਜਿੱਦਾਂ ਵਧੀਆ ਆ ਬ੍ਰੈਡ ਵੀ, ਟੇਸਟ ਖਾਣ 'ਚ ਵੀ ਟੇਸਟ ਪੈਨ ਵਧੀਆ ਹੋਊਗਾ, ਬੈਸਟ ਹੋਊਗਾ।
ਓਕੇ। ਅੱਛਾ ਅੱਛਾ ਬਾਈ, ਸਵੇਰੇ ਰੈਸਟੋਰੈਂਟ ਓਪਨ ਹੋਇਆ, ਤੁਸੀਂ ਕੀ ਖਾਧਾ ਇੱਥੇ ਸਭ ਤੋਂ ਪਹਿਲਾਂ?
ਹਾਂਜੀ, ਅਸੀਂ ਫਿਸ਼ ਟਰਾਈ ਕੀਤੀ ਹੈ ਜੀ।
ਫਿਸ਼ ਕਿਹੜੀ ਵਾਲੀ?
ਇੱਥੇ ਜੀ ਲਾ ਲਓ ਵੀ ਆਪਣੇ ਤੰਦੂਰੀ ਫਿਸ਼, ਦੂਜੀ Grill fish, ਹਾਂਜੀ, grill fish.
Grill fish. Grill fish wrap ਖਾਧਾ ਜਾਂ ਗ੍ਰਿਲ ਫਿਸ਼ ਖਾਧੀ?
ਨਹੀਂ ਨਹੀਂ, ਗ੍ਰਿਲ ਫਿਸ਼ ਪਲਾਟਰ ਵੀ ਹੈਗੇ ਆ ਜਿੱਦਾਂ, ਅਤੇ ਹੋਰ ਮਤਲਬ ਫਿਸ਼ ਦੇ ਵਿੱਚ ਸਾਰਾ ਆਪਾਂ ਨੂੰ ਮਿਲੂਗਾ ਜਿੱਦਾਂ ਜੋ ਵੀ ਵਰਾਇਟੀ ਹੈਗੀ ਆ।
ਓਕੇ। ਅੱਛਾ, ਇੱਕ ਮੈਨੂੰ ਦੱਸੋ ਵੀ ਇੱਕ ਨਾ ਜਿਹੜੀ ਮੇਨ ਬਰਗਰ ਸ਼ਰਗਰ ਦਾ ਜਿਹੜਾ ਮੇਨ ਫਰੈਂਚਾਈਜ਼ੀ ਜਲੰਧਰ ਦੀ ਮਾਡਲ ਟਾਊਨ ਆ, ਅੱਛਾ, ਉੱਥੇ ਨਾ ਕੁਆਂਟੀਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਕਰਦੇ, ਕਿ ਵਾਕਈ ਇੱਥੇ ਵੀ ਕੁਆਂਟੀਟੀ ਜ਼ਬਰਦਸਤ ਹੋਊਗੀ?
ਹਾਂਜੀ, ਉਹਦਾ। ਹਾਂਜੀ ਹਾਂਜੀ ਹਾਂਜੀ। ਇੱਥੇ ਵੀ ਬਾਈ ਐਨ ਜ਼ਬਰਦਸਤ ਆਊਗੀ, ਤੁਸੀਂ ਆ ਕੇ ਵਿਜ਼ਿਟ ਕਰੋ ਐਨ, ਮੈਂ ਕਿਹਾ ਤੁਸੀਂ ਕਹੋਗੇ, ਮੰਨੋਗੇ ਵੀ ਹਾਂ ਵੀ ਕੁਛ ਵੀ ਹੈਗੀ ਆ।
ਪੱਕੀ ਗੱਲ ਆ? ਨਹੀਂ, ਦੇਖ ਲਓ ਫਿਰ ਅਸੀਂ ਬਾਅਦ ਦੇ ਵਿੱਚ ਵੀ ਦੁਬਾਰਾ ਵੀ ਚੈੱਕ ਕਰਨਾ ਕਰਨਾ ਤੇ
ਹਾਂਜੀ, ਨਹੀਂ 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 ਜੀ, ਜਦੋਂ ਜਦੋਂ ਮਰਜ਼ੀ ਆ ਜਾਇਓ, ਉਹੀ ਕੁਆਂਟਿਟੀ ਹੋਊਗੀ, ਕੋਈ ਗੱਲ ਨਹੀਂ ਜੀ।
ਟੇਸਟ ਵੀ ਸੇਮ ਹੋਊਗਾ।
ਟੇਸਟ ਵੀ ਸੇਮ ਹੀ ਹੋਊਗਾ ਜੀ, ਬੈਸਟ ਤੋਂ ਬੈਸਟ।
ਚਲੋ ਭਾਜੀ, ਫਿਰ ਹੁਣ ਅਸੀਂ ਜ਼ਿਆਦਾ ਲੇਟ ਨਹੀਂ ਹੋਣਾ ਤੇ ਸਾਨੂੰ ਸਾਡੇ ਲਈ ਭਾਈ ਤੁਸੀਂ ਬੈਸਟ ਜਿਹੜਾ ਤੁਹਾਡਾ ਆਰਡਰ ਉਹ ਲਵਾਉਣਾ ਤੇ ਨਾਲ ਅਸੀਂ ਇੱਧਰ ਫਾਦਰ ਸਾਹਿਬ ਖੜੇ ਨੇ, ਫਾਦਰ ਸਾਹਿਬ ਉਹਨਾਂ ਨਾਲ ਗੱਲ ਕਰਦੇ ਹਾਂ।
ਹਾਂਜੀ ਭਾਅ ਜੀ। ਹਾਂਜੀ ਭਾਅ।
Thank you so much.
ਹਾਂਜੀ ਹਾਂਜੀ ਭਾਅ ਜੀ।
ਤੇ ਫਾਈਨਲੀ ਆਪਾਂ ਜਾ ਰਹੇ ਹਾਂ, ਪਹਿਲੀ ਵਾਰੀ ਕਿ ਪੈਰ ਰੱਖ ਰਹੇ ਹਾਂ ਜੀ ਇਹਨਾਂ ਦੇ ਬਰਗਰ ਸ਼ਰਗਰ ਦੇ ਕਿਚਨ ਦੇ ਵਿੱਚ। ਤੇ ਇੱਥੇ ਦੇਖੋ ਜੀ, ਆਰਡਰ ਤੇ ਆਰਡਰ, ਠਾ ਆਰਡਰ ਲੱਗ ਰਹੇ ਨੇ। ਤੇ ਇੱਧਰ ਬਾਈ ਲੈ, ਬਾਈ ਕੀ ਲਾ ਰਹੇ ਹੋ ਇੱਥੇ ਤੁਸੀਂ?
ਮੈਂ ਚਿਕਨ ਗ੍ਰਿਲਡ ਕਰ ਰਿਹਾ ਸਰ।
ਗ੍ਰਿਲ ਚਿਕਨ ਕਰ ਰਹੇ ਹੋ?
ਹਾਂਜੀ ਹਾਂਜੀ।
ਕੀ ਬਾਤ ਹੈ ਭਾਜੀ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਗ੍ਰਿਲ ਚਿਕਨ ਉਹ ਨਹੀਂ ਹੈਗਾ ਜਿਹੜਾ ਆਪਾਂ ਨੂੰ ਬਿਨਾਂ ਦਿਖਾਏ ਮਿਲ ਜਾਂਦਾ, ਪਰ ਇੱਥੇ ਤੁਹਾਨੂੰ ਲਾਈਵ ਜਿਹੜਾ ਕਿਚਨ ਦੇ ਵਿੱਚ ਬਣਨਾ ਤੇ ਤੁਸੀਂ ਸ਼ੀਸ਼ੇ ਤੋਂ ਬਾਹਰ ਲਾਈਵ ਦੇਖ ਸਕਦੇ ਹੋ ਵੀ ਕਿਹੜੀ ਚੀਜ਼ ਕਿਵੇਂ ਬਣਦੀ ਪਈ ਹੈ। ਕੀ ਬਾਤ ਹੈ ਭਾਜੀ। ਤੇ ਇੱਧਰ ਨਾਲ ਜੀ ਇੱਧਰ ਤੁਹਾਡਾ ਇਹਨਾਂ ਦਾ ਕਾਊਂਟਰ ਹੈਗਾ ਜੀ ਵੈਜੀਟੇਬਲਸ ਦਾ, ਨਾਲ ਹੀ ਬਰਗਰ ਰੈਡੀ ਹੋ ਰਹੇ ਨੇ। ਤੇ ਇੱਧਰ ਬਰਗਰ ਰੈਡੀ ਹੋ ਗਏ ਤੇ ਇੱਥੇ ਪਹੁੰਚ ਜਾਂਦੇ ਨੇ ਜਦੋਂ ਉੱਧਰੋਂ ਬਾਈ ਹੁਣੀ ਲੈ ਜਾਂਦੇ ਨੇ। ਕੀ ਬਾਤ ਹੈ। ਤੇ ਇੱਧਰ ਬਾਈ ਹੁਣੀ ਪੈਰੀ ਪੈਰੀ ਮਸਾਲਾ। ਬਾਈ ਜੀ ਕੀ ਬਾਤ ਹੈ ਜੀ। ਭਾਜੀ ਕੀ ਹਾਲ ਦਾ?
ਬਹੁਤ ਵਧੀਆ ਸਰ।
ਕੀ ਨਾ ਭਾਜੀ?
Amritpal Singh.
ਭਾਜੀ ਯਾਰ ਆਹ ਸਾਡੇ ਤਾਂ ਫੇਵਰੇਟ ਫਰਾਈਜ਼ ਨੇ ਆ, ਤੇ ਖਵਾਉਂਗੇ ਫਿਰ?
Thank you so much sir. ਆਓ। ਹਾਂਜੀ ਹਾਂਜੀ, ਜ਼ਰੂਰ ਸਰ।
ਕੀ ਬਾਤ ਹੈ ਭਾਜੀ। ਅਮਰਿਤ ਭਾਜੀ, ਤੁਹਾਡੀ ਇੱਥੇ ਬਰਗਰ ਸ਼ਰਗਰ ਦੀ ਸਭ ਤੋਂ ਬੈਸਟ ਚੀਜ਼ ਕਿਹੜੀ ਆਰਡਰ ਦੀ?
ਸਰ, ਸਾਡਾ ਸਾਰੇ ਬੈਸਟ ਹੈ, ਤੁਸੀਂ ਜੋ ਕਹੋਗੇ।
ਨਹੀਂ, ਮੈਂ ਤੁਹਾਡੀ ਫੇਵਰਟ ਦੀ ਕੋਈ ਚੀਜ਼ ਖਾਣੀ ਜਿਹੜੀ ਤੁਹਾਨੂੰ ਪਸੰਦ ਹੋਵੇ ਸਭ ਤੋਂ ਜ਼ਿਆਦਾ।
ਸਰ, ਜੋ ਤੁਸੀਂ ਕਹਿ ਦੋਗੇ ਆਪਾਂ ਉਹੀ ਤੁਹਾਡੇ।
ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਪਸੰਦ ਦੀ ਖਾਣੀ ਭਾਜੀ, ਦੱਸੋ ਕੀ ਖਾਈਏ ਅੱਜ ਤੁਹਾਡੇ ਪਸੰਦ ਦੀ ਇੱਕ ਚੀਜ਼।
ਜੋ ਤੁਸੀਂ ਸਾਡੇ ਲਈ, ਸਾਡੇ ਕੋਲ ਤੇ ਤੁਸੀਂ ਫੈਟ ਲਾਸ ਖਾਣਾ ਤਾਂ ਸਾਡੇ ਕੋਲ ਰੋਸਟਡ ਚਿਕਨ ਖਾ ਲਓ ਆਪਣੀ ਸਪੈਸ਼ਲ।
ਰੋਸਟਡ ਚਿਕਨ।
ਹਾਂਜੀ, ਜ਼ੀਰੋ ਆਇਲੀ।
ਚਲੋ ਜੀ, ਭਾਈ ਨੇ ਸਾਨੂੰ ਰੋਸਟਡ ਚਿਕਨ ਸਾਨੂੰ ਰეკਮੈਂਡ ਕੀਤਾ ਜੀ, ਤੇ ਆਪਾਂ ਇੱਕ ਰੋਸਟਡ ਚਿਕਨ ਵੀ ਖਾਵਾਂਗੇ।
ਹੁਣ ਜਿਹੜੇ ਬਰਗਰ।
ਤੇ ਇਧਰ ਦੇਖ ਸਕਦੇ ਹੋ ਤੁਸੀਂ ਬਾਕੀ ਸਾਰਾ ਸੈਸ਼ਨ। ਇਹ ਜਿਹੜੇ ਸਾਡੇ ਵਰਗੇ ਅਨਹੈਲਦੀ ਲੋਕ ਨੇ ਉਹਨਾਂ ਲਈ ਆ, ਆਹ ਜਿਹੜੇ ਸਾਡੇ ਵਰਗੇ ਨਹੀਂ ਹੈਗੇ ਹੈਲਦੀ ਲੋਕ ਨੇ ਉਹਨਾਂ ਵਾਸਤੇ। ਕਿਉਂ ਬਾਈ, ਠੀਕ ਹੈ ਨਾ? ਪੱਕੀ ਗੱਲ ਹੈ ਨਾ ਬਾਈ? ਤੂੰ ਵੀ ਲੱਗਦਾ ਅਨਹੈਲਦੀ ਜ਼ਿਆਦਾ ਖਾਂਦਾ ਮੇਰੇ ਵਾਂਗੂ। ਤੇ ਇਧਰ ਓਵਨ ਆ ਬਾਈ ਹੁਣਾਂ ਦਾ। ਕੀ ਬਾਤ ਹੈ ਭਾਜੀ। ਇਧਰ ਪੀਜ਼ਾ ਚੱਲਦਾ ਪਿਆ ਆ ਤੇ ਟੀਮ ਪੂਰੀ ਬਹੁਤ ਵਧੀਆ। ਤੇ ਬਾਈ ਸਾਰੇ ਪੰਜਾਬੀ ਹੋ ਬਾਈ? ਇਧਰ ਸਾਰੇ ਦੇਖੋ ਭਾਜੀ ਇੱਕ ਵਾਰੀ, ਇਧਰ ਸਾਰੇ ਪੰਜਾਬੀ ਹੋ? ਆਹ ਕੀ ਬਾਤ ਹੈ ਜੀ, ਇਹਨੂੰ ਕਹਿੰਦੇ ਪੰਜਾਬੀ ਆ ਗਿਆ ਓਏ। ਤੇ ਅਸਲ ਦੇ ਵਿੱਚ ਨੂਰ ਮਹਿਲ ਦੇ ਵਿੱਚ ਇੱਕ ਨਵਾਂ ਕਨਸੈਪਟ ਹੈ ਤੇ ਜਿੱਥੇ ਸਾਰੇ ਭਰਾ ਵੀ ਪੰਜਾਬੀ ਕੰਮ ਕਰਦੇ ਆ, ਤੇ ਇਹ ਚੀਜ਼ ਸਭ ਤੋਂ ਜ਼ਰੂਰੀ ਆ ਵੀ ਜਿਹੜੇ ਸਾਡੇ ਪੰਜਾਬੀ ਭਰਾ ਬਾਹਰ ਨੂੰ ਭੱਜਦੇ ਨੇ, ਇੱਥੇ ਸਾਡੇ ਭਰਾਵਾਂ ਨੂੰ ਹੁਣ ਕੰਮ ਮਿਲਣਾ ਸ਼ੁਰੂ ਹੋ ਰਿਹਾ ਤੇ ਭਰਾ ਸਾਡੇ ਬਹੁਤ ਵਧੀਆ ਕੰਮ ਕਰ ਰਹੇ ਤੇ ਜਲਦੀ ਬਾਈ ਉਹਨਾਂ ਦੇ ਹੋਰ ਚੀਜ਼ਾਂ ਹੱਥ 'ਚ ਖਾਵਾਂਗੇ। ਇੱਕ ਬਾਈ ਦੇ ਫੇਵਰਟ ਚੀਜ਼ ਬਾਈ ਨੇ ਕਿਹਾ, ਬਾਈ ਕਿਹੜਾ? Grill chicken, roasted chicken. ਇੱਕ ਆਰਡਰ ਸਾਡਾ ਉਹ ਪੱਕਾ ਹੋ ਗਿਆ। ਇੱਕ ਸਾਡੇ ਭਾਜੀ ਫਰਾਈਜ਼ ਤੁਹਾਡੇ ਪੈਰੀ ਪੈਰੀ ਵਾਲੇ, ਠੀਕ ਹੈ ਭਾਜੀ, ਕਿਉਂਕਿ ਮੈਂ ਅਨਹੈਲਦੀ ਆ ਥੋੜਾ ਜਿਹਾ, ਮੇਰੇ ਨਾਲ ਦਾ ਭਰਾ ਉਹ ਹੈਲਦੀ ਆ ਥੋੜਾ ਜਿਹਾ, ਠੀਕ ਹੈ ਭਾਜੀ। ਤੇ ਇੱਕ ਸਾਡਾ ਬਰਗਰ ਲਾਉਣਾ ਤੁਹਾਡਾ ਜਿਹੜਾ ਰੈਪ, ਨਹੀਂ ਰੈਪ, ਫਿਸ਼ ਰੈਪ ਲਾਇਆ ਸਾਡਾ ਇੱਕ, ਤੇ ਤੁਹਾਡੇ ਫਿਸ਼ ਰੈਪ ਕਮਾਲ ਦੇ ਹੁੰਦੇ ਆ ਕਿਉਂਕਿ ਤੁਹਾਡੀ ਜਲੰਧਰ ਫਰੈਂਚਾਈਜ਼ੀ ਅਸੀਂ ਪਹਿਲਾਂ ਵਿਜ਼ਿਟ ਕਰ ਚੁੱਕੇ ਹਾਂ। ਤੇ so thank you so much ਭਾਜੀ।
ਹਾਂਜੀ, ਤੇ ਲਓ ਜੀ, ਇੱਧਰ ਸਾਡੇ ਨਾਲ ਬਾਈ ਜੀ ਖੜੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡੇ ਬੇਟੇ ਨੇ ਰੈਸਟੋਰੈਂਟ ਓਪਨ ਕੀਤਾ ਜੀ।
ਤੁਹਾਨੂੰ ਵੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਤੇ ਜਿਹੜਾ ਬਾਹਰ ਦੇ ਚੀਜ਼ਾਂ ਵਾਸਤੇ ਲੋਕ ਭੱਜੇ ਫਿਰਦੇ ਨੇ ਬਾਹਰ ਕੰਟਰੀਆਂ ਲਈ, ਤੇ ਇੱਧਰ ਦੇਖ ਕੇ, ਭਰਾ ਨੂੰ ਦੇਖ ਕੇ ਹੋਰ ਵੀ ਲੋਕ ਜਿਹੜੇ ਆ ਪੰਜਾਬੀ ਜਿਹੜੇ ਭਰਾ ਆ, ਹਿੰਮਤ ਕਰਨ ਅੱਗੇ ਕੰਮ ਵਧਾਉਣ ਦੀ। ਤੇ ਬਾਈ ਕਿਵੇਂ ਲੱਗਦਾ ਜੇ ਪਹਿਲਾਂ ਦੱਸੋ ਵੀ ਅੱਜ ਰੈਸਟੋਰੈਂਟ ਓਪਨ ਹੋਇਆ, ਕਿਵੇਂ ਮਨ ਕਿਵੇਂ ਦਾ ਖੁਸ਼ ਹੈ ਕਿਵੇਂ?
ਭਾਜੀ, ਮਨ ਬਹੁਤ ਖੁਸ਼ ਆ।
ਜੀ।
ਜੇ ਸ਼ਹਿਰਾਂ ਵਿੱਚ ਤਾਂ ਰੌਣਕਾਂ ਹੈਗੀਆਂ ਹੀ ਆ, ਸਾਡੇ ਜੇ ਪਿੰਡਾਂ ਦਾ ਹਾਲ ਦੇਖੋ, ਤੁਸੀਂ ਵੀ ਦੇਖਦੇ ਹੋਣੇ ਆ।
ਜੀ।
ਪਿੰਡ ਸਾਡੇ ਮੁੰਡੇ ਤੇ ਕੁੜੀਆਂ ਤੋਂ ਖਾਲੀ ਹੋ ਗਏ।
ਹੂੰ
ਉਹ ਚੀਜ਼ਾਂ ਦੇਖ ਕੇ ਬਹੁਤ ਰੋਣਾ ਆਉਂਦਾ।
ਹੂੰ
ਅਸੀਂ ਐਗਰੀਕਲਚਰ ਨਾਲ ਰਿਲੇਟਡ ਆ, ਐਗਰੀਕਲਚਰ 'ਚ ਸਾਰੀ ਉਮਰ ਕੱਢਤੀ।
ਬਿਲਕੁਲ ਬਿਲਕੁਲ
ਜੇ ਸਾਡੀ ਪਨੀਰੀ ਹੀ ਖਤਮ ਹੋ ਗਈ, ਫਿਰ ਅਸੀਂ ਬੂਟੇ ਕਿੱਥੋਂ ਲਾਵਾਂਗੇ?
ਬਿਲਕੁਲ ਭਾਜੀ, ਬਿਲਕੁਲ।
ਮੇਨ ਚੱਕਰ ਸਾਈ ਮੈਂ ਇਸੇ ਮੈਨੂੰ ਡਰ ਸੀਗਾ ਵੀ ਜੇ ਬੇਟਾ ਇੱਥੇ ਰਹਿ ਜਾਵੇ, ਜਿੱਦਾਂ ਅਸੀਂ ਖੇਤੀ ਦੇ ਵਿੱਚ ਆਪਣਾ ਨਾਮ ਬਣਾਇਆ, ਇਹ ਜੋ ਵੀ ਮੈਂ ਉਹਨੂੰ ਓਪਰਚੁਨਿਟੀ ਦਿੱਤੀ ਆ ਵੀ ਤੂੰ ਜੋ ਵੀ ਬੇਟਾ ਕਰਨਾ ਚਾਹੁੰਦਾ ਉਹ ਖੁੱਲ੍ਹ ਕੇ ਕਰ।
ਹੂੰ ਬਿਲਕੁਲ।
ਇਹ ਨਾ ਸੋਚੀ ਵੀ ਜੇ ਕੋਈ ਘਾਟਾ ਪੈ ਗਿਆ, ਜੇ ਕੁਛ ਹੋ ਗਿਆ, ਉਹ ਗੱਲ ਮਨੋਂ ਕੱਢ ਦੇ, ਦਿਲ ਲਾ ਕੇ ਕੰਮ ਕਰ, ਬਾਕੀ ਬਾਬਾ ਨਾਨਕ ਵਾਹਿਗੁਰੂ ਦੇਣ ਵਾਲਾ।
ਹੂੰ ਹੂੰ ਕਿਆ ਬਾਤ ਹੈ। ਤੇ ਬਾਈ ਜੀ, ਬਾਈ ਹੁਣਾਂ ਦੱਸ ਦਈਏ ਵੀ ਬਾਈ ਹੁਣੀ ਪੰਜਾਬ ਰਤਨ ਅਵਾਰਡ ਬਾਈ ਨੂੰ ਮਿਲਿਆ। ਬਾਈ ਉਹਦੇ ਬਾਰੇ ਵੀ ਦੱਸਿਓ, ਉਹ ਅਸਲ ਅਵਾਰਡ ਕਾਹਦਾ ਸੀ ਉਹ?
ਉਹ ਭਾਜੀ ਜੋ ਪੰਜਾਬ ਰਤਨ ਅਵਾਰਡ ਮਿਲਿਆ ਸੀ, ਅਸੀਂ ਆਪ ਵੀ ਹੈਰਾਨ ਹੋ ਗਏ ਸੀਗੇ।
ਜੀ।
ਪਹਿਲਾਂ ਸਾਰੀ ਇਨਕੁਆਇਰੀ ਹੋਈ ਇਹਦੀ, ਪੁਲਿਸ ਵਾਲੀ, ਹੋਰ ਸਭ ਕੁਛ, ਵੀ ਬੰਦਾ ਕਿੱਦਾਂ ਹੈ, ਕੀ ਹੈਗਾ।
ਹੂੰ
ਉਹ ਸਾਨੂੰ ਜੋ ਬਾਬੇ ਨਾਨਕ ਦਾ 550 ਸਾਲਾ ਮਨਾਇਆ ਗਿਆ ਸੀਗਾ, ਉਹਦੇ 'ਚ ਪੰਜਾਬ ਸਰਕਾਰ ਨੇ ਉਸ ਟਾਈਮ 550 ਬੰਦੇ ਹੀ ਸਨਮਾਨਿਤ ਕੀਤੇ ਸੀ।
ਬਾਈ ਉਹ ਕਾਹਦੇ ਵਾਸਤੇ ਸੀਗੇ, ਕੀ ਸੀ ਉਹਦੇ ਵਿੱਚ?
ਉਹਦੇ ਵਿੱਚ ਸਾਡੇ ਨਾਂ ਉਹ ਕਿੱਦਾਂ ਚੁਣੇ ਗਏ ਆ, ਉਹ ਸਰਕਾਰ ਜਾਣ ਸਕਦੀ ਆ।
ਹੂੰ
ਜੋ ਸਾਡੀ ਓਪਰਚੁਨਿਟੀ ਸੀਗੀ, ਮੇਰਾ ਡਿਵਰਸੀਫਿਕੇਸ਼ਨ ਦੇ ਵਿੱਚ ਪ੍ਰਵਾਸੀ ਭਾਰਤੀ ਅਵਾਰਡ, ਆਤਮਾ ਵੱਲੋਂ ਅਵਾਰਡ, ਬਹੁਤ ਜ਼ਿਆਦਾ ਅਣਗਿਣਤ ਅਵਾਰਡ ਹੈ ਮੇਰੇ ਕੋਲ।
ਭਾਈ ਤੁਸੀਂ ਕਿਹੜੀ ਖੇਤੀ ਕਰਦੇ ਹੋ ਜਿਹੜੀ ਇੰਨੇ ਅਵਾਰਡ ਤੁਹਾਡੇ ਕੋਲ ਨੇ?
ਮੈਂ ਡਿਵਰਸੀਫਿਕੇਸ਼ਨ ਦੇ ਹਟ ਕੇ ਖੇਤੀ ਕਰਦਾ।
ਅੱਛਾ ਜੀ।
ਹਾਂ, ਮੈਂ ਕਣਕ ਝੋਨੇ ਤੋਂ ਇੱਕ ਬਦਲ ਵੱਖਰਾ, ਅਤੇ ਕੁਲਜੀਤ ਹੋਣੀ ਮੇਰੇ ਗੁਆਂਢੀ ਆ, ਇਹਨਾਂ ਨੂੰ ਤਾਂ ਮੈਨੂੰ ਉਹਦੇ ਬਾਰੇ ਨੌਲੇਜ ਹੈਗੀ ਆ। ਮੇਰੀ ਇੱਕ ਲਾਈਨ ਵੱਖਰੀ ਆ।
ਓਕੇ।
ਹਾਂ, ਉਹ ਤੁਸੀਂ ਮੇਰੇ ਫਾਰਮ 'ਤੇ ਆਇਓ, ਮੈਂ ਤੁਹਾਨੂੰ ਵਿਜ਼ਿਟ ਕਰਾਊਂਗਾ। ਸਟ੍ਰਾਬੇਰੀ ਤੋਂ ਲੈ ਕੇ ਅਸੀਂ ਆਈਸਬਰਗ ਤੱਕ ਜੋ ਇੱਥੇ ਯੂਜ ਹੋ ਰਹੀ ਹੈ ਇਸ ਟਾਈਮ, ਉਹ ਵੀ ਮੇਰੇ ਆਪਣੇ ਖੇਤਾਂ ਦੀ ਆ।
ਅੱਛਾ, ਕਿਆ ਬਾਤ ਹੈ।
ਹਾਂ, ਅਤੇ ਬਾਕੀ
ਬਾਈ ਸਭ ਤੋਂ ਪਹਿਲਾਂ ਮੈਂ ਰੋਕ ਰਿਹਾ ਤੁਹਾਨੂੰ, ਜਿਹੜੀ ਖੇਤੀ ਤੁਸੀਂ ਕਰ ਰਹੇ ਹੋ ਪ੍ਰੋਫਿਟੇਬਲ ਆ?
ਹਾਂ, ਜੇ ਉਹਦੀ ਮਾਰਕੀਟਿੰਗ ਪ੍ਰੋਪਰ ਹੋ ਜਾਵੇ ਫੇਰ ਪ੍ਰੋਫਿਟੇਬਲ ਆ।
ਹਾਂ,
ਉਹੀ ਇੱਕ ਕਨਸੈਪਟ।
ਨਹੀਂ ਮਤਲਬ ਤੁਸੀਂ ਕਮਾ ਰਹੇ ਹੋ ਪੈਸੇ 'ਚ?
ਅਸੀਂ ਲਗਭਗ ਆਪਣੇ ਵੱਲੋਂ ਸੈਟਿਸਫਾਈ ਹਾਂ, ਪਰ 100% ਸੈਟਿਸਫਾਈ ਨਹੀਂ ਹੈਗੇ, ਸੈਟਿਸਫਾਈ।
ਵਾਹ, ਮਤਲਬ ਸੈਟੀਸਫਾਈ ਹੋ ਤੁਸੀਂ। ਚਲੋ ਇੰਨਾ ਹੀ ਬਹੁਤ ਵੱਡੀ ਗੱਲ ਆ ਵੀ ਪੰਜਾਬ 'ਚ ਤੁਸੀਂ ਸੈਟੀਸਫਾਈ ਹੋ ਤੇ ਇੱਕ ਨਵੀਂ ਖੇਤੀ ਕਰ ਰਹੇ ਹੋ। ਤੇ ਬਾਈ ਜਲਦੀ ਤੁਹਾਡੇ ਹੁਣ ਅਸੀਂ ਫਾਰਮ ਤੇ ਵਿਜ਼ਿਟ ਕਰਾਂਗੇ ਤੇ ਜੋ ਤੁਸੀਂ ਉੱਥੇ ਬੀਜ ਰਹੇ ਹੋ, ਕਰ ਰਹੇ ਹੋ, ਉਹ ਵੀ ਆਪਾਂ ਲੋਕਾਂ ਨੂੰ ਦਿਖਾਈਏ ਤੇ ਹੋਰ ਲੋਕਾਂ ਨੂੰ ਨਵੇਂ ਜਿਹੜੇ ਹੈਗੇ ਆ ਵਿਭਿੰਨਤਾ ਖੇਤੀ ਵਾਲੀ ਉਸ ਪਾਸੇ ਵੀ ਜਾਈਏ।
ਜੋ thank you, ਬਹੁਤ ਵਧੀਆ। ਉਹ ਮੈਂ ਇੱਕ ਵੱਖਰਾ ਕਨਸੈਪਟ ਆ, ਉਹ ਮੇਰੇ ਤੁਸੀਂ ਫਾਰਮ 'ਤੇ ਆਉਂਗੇ, ਮੈਂ ਸਮਝਾਊਂਗਾ।
ਜੀ।
ਅਸੀਂ ਲਗਭਗ ਘੱਟ ਜ਼ਮੀਨ ਨੂੰ ਉਹ ਤੋਂ ਵੱਧ ਜ਼ਮੀਨ ਨੂੰ ਵੱਧ ਕਿੱਦਾਂ ਬਣਾਉਣਾ। ਬਾਬੇ ਨਾਨਕ ਨੇ ਸਾਨੂੰ ਉੱਪਰ ਨੂੰ ਜਗ੍ਹਾ ਖੁੱਲ੍ਹੀ ਦਿੱਤੀ ਆ, ਅਸੀਂ ਉਹ ਜਿਹੜੀ 7-8 ਫੁੱਟ ਉੱਪਰ ਜਗ੍ਹਾ ਖੁੱਲ੍ਹੀ ਆ, ਅਸੀਂ ਉਹਨੂੰ ਯੂਜ ਕਰਦੇ ਹਾਂ।
ਕਿਆ ਬਾਤ ਹੈ ਬਾਈ ਜੀ, ਕਿਆ ਬਾਤ। ਓਹ ਵਾਹ ਜੀ ਵਾਹ। ਤੇ ਬਾਈ ਜੀ ਹੁਣ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਨੂੰ?
ਦੇਖੋ, ਨੌਜਵਾਨ ਪੀੜ੍ਹੀ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਲਗਭਗ ਆਪਾਂ ਆਪਣਾ ਵਿਰਸਾ ਸੰਭਾਲ ਲਈਏ, ਪੰਜਾਬ ਆਪਣਾ ਬਚਿਆ ਰਹੂਗਾ। ਨਹੀਂ ਤਾਂ ਤੁਸੀਂ ਵੀ ਅਤੇ ਅਸੀਂ ਸਾਰੇ ਜਾਣਦੇ ਹਾਂ ਵੀ ਪੰਜਾਬ ਖਾਲੀ ਹੋਈ ਜਾਂਦਾ ਅਤੇ ਕੋਈ ਬਾਹਰ ਲਗਭਗ ਜੋ ਖਾਣ ਪੀਣ ਦਾ ਵੀ ਹੈਗਾ, ਆਪਾਂ ਦੇਖਦੇ ਹਾਂ ਰੇਹੜੀਆਂ ਤੋਂ ਹੋਰ ਆਸੇ ਪਾਸਿਓਂ ਸਾਨੂੰ ਕੀ ਗਲਤ ਚੀਜ਼ਾਂ, ਕੀ ਕੁਛ ਪਰੋਸਿਆ ਜਾ ਰਿਹਾ।
ਹੂੰ
ਤਾਂ ਹੀ ਮੈਂ ਬੇਟੇ ਨੂੰ ਵੀ ਕਿਹਾ ਜੇ ਬੇਟਾ ਕਰਨਾ ਕੁਛ ਇੱਦਾਂ ਦਾ ਕਰੋ ਵਧੀਆ, ਜਿਹੜਾ ਲਾਈਵ ਦਿਸੇ। ਇਹ ਨਹੀਂ ਹੈਗਾ ਵੀ ਕਿਚਨ 'ਚ ਲਿਖਿਆ ਹੁੰਦਾ ਨੋ ਐਂਟਰੀ, ਅਸੀਂ ਤਾਂ ਇਹਨਾਂ ਨੂੰ ਲਾਈਵ ਹੀ ਦਿਖਾਤਾ, ਤੁਹਾਡੇ ਸਾਹਮਣੇ ਸਭ ਕੁਝ ਬਣਦਾ।
ਬਿਲਕੁਲ, ਕਿਆ ਬਾਤ ਹੈ,
ਠੀਕ ਆ, ਉਹਦੇ ਵਿੱਚ ਲਗਭਗ ਤੁਹਾਨੂੰ ਜੋ ਫਰੈਸ਼ ਹੈਲਥੀ ਇਹ ਚੀਜ਼ਾਂ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਬਾਕੀ ਅੱਗੇ ਆਮ ਜੋ ਜਨਤਾ ਨੇ ਸੰਗਤ ਦੱਸਣਾ ਆ ਵੀ ਸਾਨੂੰ ਉਹ ਪਸੰਦ ਹੈ ਜਾਂ ਨਹੀਂ ਹੈ।
ਵਾਹ ਜੀ ਵਾਹ। ਤੇ ਕੁਝ ਬਾਈ ਹੁਣਾਂ ਦੀਆਂ ਮੈਨੂੰ ਗੱਲ ਬਹੁਤ ਵਧੀਆ ਲੱਗੀ, ਬਾਈ ਹੁਣਾਂ ਦੀ ਖੇਤੀ ਕੀਤੀ ਹੋਈ ਫਸਲ ਦੇ ਵਿੱਚੋਂ ਹੀ ਕੁਝ ਚੀਜ਼ਾਂ ਇੱਥੇ ਵਰਤੀਆਂ ਜਾਂਦੀਆਂ ਨੇ। ਆਈਸਬਰਗ ਜਿਹੜੀ ਕਿਤੇ ਲਗਭਗ ਪੰਜਾਬ 'ਚ ਬਹੁਤ ਘੱਟ ਹੁੰਦੀ ਆ, ਪਰ ਬਾਈ ਹੁਣੀ ਖੇਤੀ ਕਰਦੇ ਨੇ, ਸਟ੍ਰਾਬੇਰੀ ਖੇਤੀ ਕਰਦੇ ਨੇ। ਬਾਈ ਬਹੁਤ ਵਧੀਆ ਲੱਗਾ ਤੇ ਉਮੀਦ ਕਰਦੇ ਆ ਵੀ ਤੁਸੀਂ ਇੱਦਾਂ ਹੀ ਤਰੱਕੀਆਂ ਮਾਣੋ ਤੇ ਸਾਨੂੰ ਹੁਣ ਵਧੀਆ ਜਿਹਾ ਖਾਣਾ ਖਿਲਾ ਦਿਓ ਬਾਈ, ਅਸੀਂ ਵੀ ਤੁਹਾਡਾ ਖਾਣਾ ਟੇਸਟ ਕਰੀਏ।
ਮੈਂ ਕਿਹਾ ਤੁਹਾਡਾ ਆਜੋ।
ਚਲੋ ਜੀ, thank you ਜੀ। ਤੇ ਸੋ ਫਾਈਨਲੀ ਸਾਡੇ ਰੈਪ ਆ ਚੁੱਕੇ ਨੇ ਦੋ, ਇੱਕ ਇਹ ਮੇਰਾ ਤੇ ਇਹ ਕੁਲਜੀਤ ਭਾਈ ਦਾ, ਇਹ ਦੋਨੇ ਫਿਸ਼ ਰੈਪ ਨੇ। ਤੇ ਅੱਜ ਟੇਸਟ ਕਰਦੇ ਆ ਜੀ ਨੂਰ ਮਹਿਲ ਦਾ ਪਹਿਲਾ ਫਿਸ਼ ਬਰਗਰ, ਪਹਿਲਾ ਫਿਸ਼ ਰੈਪ। ਬਾਈ ਚੀਜ਼ ਤੁਸੀਂ ਕਰਨਾ ਕਿ ਮੈਂ ਕਰਾਂ? ਹੂੰ ਹੂੰ ਬੇਗਲ ਤਾਂ ਵਾਕਈ ਰੈਪ ਦੀ ਕੁਆਲਿਟੀ ਬਹੁਤ ਵਧੀਆ ਹੈ ਤੇ ਵਾਕਈ ਵੀ ਇਹ ਇਸ ਤਰੀਕੇ ਦਾ, ਇਸ ਤਰ੍ਹਾਂ ਦਾ ਜਿਹੜਾ ਰੈਪ ਦਾ ਟੇਸਟ ਹੈ ਨਾ, ਨਾ ਤਾਂ ਨੂਰ ਮਹਿਲ ਵਿੱਚ ਹੈਗਾ ਤੇ ਨਾ ਹੀ ਇੱਦਾਂ ਦਾ ਟੇਸਟ ਮਿਲਣਾ। ਇਹ ਨੂਰ ਮਹਿਲ ਦੇ ਵਿੱਚ ਇਹਨਾਂ ਦੇ ਕੋਲ ਹੀ ਆ ਬਰਗਰ ਸ਼ਰਗਰ ਦੇ ਵਿੱਚ। ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਪਹਿਲਾਂ ਦੱਸ ਦਈਏ ਤੁਹਾਨੂੰ। ਅਸੀਂ ਜਿਹੜਾ ਵੀ ਖਾਣਾ ਟੇਸਟ ਕਰਦੇ ਹਾਂ ਉਹਦੇ ਅਕੋਰਡਿੰਗ ਟੂ he review ਦਿੰਦੇ ਹਾਂ। ਸਾਨੂੰ ਚੀਜ਼ ਇਹਦੀ ਬਹੁਤ ਪਸੰਦ ਆ ਕਿਉਂਕਿ ਬਰਗਰ ਸ਼ਰਗਰ ਅਸੀਂ ਜਲੰਧਰ ਵੀ ਵਿਜ਼ਿਟ ਕਰ ਚੁੱਕੇ ਹਾਂ, ਉਹਨਾਂ ਦਾ ਕਮਾਲ ਦਾ ਫੂਡ ਆ। ਪਰ ਹਾਂ, ਇਹ ਗੱਲ ਜ਼ਰੂਰ ਆ ਵੀ ਨਕੋਦਰ ਦੇ ਵਿੱਚ ਜਿਹੜਾ ਬਰਗਰ ਸ਼ਰਗਰ ਦਾ ਰੈਪ ਆ ਉਹਦੇ ਨਾਲੋਂ ਬਹੁਤ ਕੁਆਲਿਟੀ ਬੈਟਰ ਹੈ ਇਹਦੀ। ਤੇ ਇਹ ਜਿਹੜੀ ਚੀਜ਼ ਆ ਮੈਨੂੰ ਵਧੀਆ ਲੱਗੀ ਆ, ਇਹ ਕਿ ਹੈਲਦੀ ਫੂਡ ਆ। ਇਹਦੇ ਵਿੱਚ ਕੱਲਾ ਕੱਲਾ ਫਲੇਵਰ ਜਿਹੜਾ ਤੁਸੀਂ ਖਾਓਗੇ ਨਾ, ਕੱਲਾ ਕੱਲਾ ਫਲੇਵਰ ਤੁਹਾਨੂੰ ਪਤਾ ਲੱਗਦਾ। ਇਹ ਲਓ ਜੀ, ਸਾਡਾ ਜਿਹੜਾ ਹੈਗਾ ਆ ਜੀ ਚਿਕਨ ਪਲੈਟਰ ਆ ਚੁੱਕਿਆ ਜੀ। ਇਹਦੇ ਵਿੱਚ ਸਾਡੇ ਕੋਲ ਲੈਗ ਪੀਸ ਹੋ ਗਿਆ, ਥਾਈ ਹੋ ਗਿਆ, ਚਿਕਨ ਹੋ ਗਿਆ, ਦੂਜਾ ਆਪਣਾ ਫਰਾਈਡ ਹੋ ਗਿਆ। ਲਗਭਗ ਸਾਨੂੰ ਸਾਰੀਆਂ ਆਈਟਮਾਂ ਦੇ ਦਿੱਤੀਆਂ। ਇਹਨੂੰ ਪਲੈਟਰ ਕਹਿੰਦੇ ਆ, ਸਭ ਕੁਝ ਮਿਕਸ ਕਰਕੇ ਦੇ ਦਿੱਤਾ ਇਹਨਾਂ ਨੇ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਇੱਥੋਂ। ਯਾਰ ਹੱਥ ਨੇ ਠੀਕ ਹੈ ਭਾਈ, ਤੋੜ ਦੂੜ ਕੇ। ਓਹੋ ਹੋ, ਕਿਆ ਬਾਤ ਹੈ, ਕਿਆ ਬਾਤ ਹੈ ਜੀ। ਵਾਕਈ ਵੀ ਬਹੁਤ ਹੈਲਦੀ ਵਾਲਾ ਕੰਮ ਹੀ ਹੈ। ਸਾਡਾ ਤਾਂ ਫੇਵਰਟ ਆ ਹੋਣਾ ਫਰਾਈ ਵਾਲਾ।
ਕਿਆ ਬਾਤ ਹੈ। ਲਗਭਗ ਸਾਰੀ ਚੀਜ਼ ਦਾ ਨਾ ਫਲੇਵਰ ਹਰੇਕ ਦਾ ਅਲੱਗ-ਅਲੱਗ ਆ ਤੇ ਵਾਕਈ ਬਹੁਤ ਵਧੀਆ। ਨਾ ਕੁਝ ਫਿਨਿਸ਼ ਕਰਨ ਵਾਸਤੇ ਸਾਨੂੰ ਟਾਈਮ ਚਾਹੀਦਾ, ਟਾਈਮ ਸਾਡੇ ਕੋਲ ਹੈ ਨਹੀਂ, ਤੇ ਇਸ ਕਰਕੇ ਹੁਣ ਅਸੀਂ ਇਹਨੂੰ ਫਿਨਿਸ਼ ਪ੍ਰੋਪਰ ਕਰ ਲਈਏ। ਤੇ ਕਿਉਂਕਿ ਮੇਨ ਚੀਜ਼ ਗੱਲ ਦੱਸਦੀ ਤੁਹਾਨੂੰ, ਨੂਰ ਮਹਿਲ ਦੇ ਵਿੱਚ ਤੇ ਨਕੋਦਰ ਦੇ ਵਿੱਚ ਖਾਸ ਕਰਕੇ ਐਸਾ ਖਾਣਾ ਨਹੀਂ ਮਿਲਦਾ ਜੋ ਇੰਨਾ ਹਾਈਜੀਨਿਕ ਹੋਵੇ ਤੇ ਇੰਨਾ ਵਧੀਆ ਤਰੀਕੇ ਨਾਲ ਮੈਨੇਜ ਹੋਵੇ। ਤੇ ਨੂਰ ਮਹਿਲ ਦੇ ਵਿੱਚ ਬਰਗਰ ਸ਼ਰਗਰ ਵਾਲਿਆਂ ਨਾਲ ਬਹੁਤ ਬਹੁਤ ਵਧਾਈਆਂ ਬਾਈ, ਤੁਸੀਂ ਇੰਨਾ ਸੋਹਣਾ ਕਨਸੈਪਟ ਜਿਹੜਾ ਨੂਰ ਮਹਿਲ 'ਚ ਲੈ ਕੇ ਆਏ ਹੋ ਤੇ ਇੰਨਾ ਵਧੀਆ ਜਿਹੜਾ ਖਾਣਾ ਆ ਉਹ ਲੋਕਾਂ ਤੱਕ ਪਹੁੰਚਾ ਰਹੇ ਹੋ। ਇਹਦੇ ਜਿਮ ਲਵਰ ਵਾਸਤੇ ਬਹੁਤ ਵਧੀਆ ਚੀਜ਼ ਹੈ ਵੀ ਮਤਲਬ ਹਰੇਕ ਚੀਜ਼ ਤੁਹਾਨੂੰ ਮਿਲ ਜਾਣੀ ਹੈ, ਚਾਹੇ ਜਿਮ ਲਵਰ ਹੋਵੇ, ਚਾਹੇ ਕੋਈ ਸਾਡੇ ਵਰਗਾ ਫੂਡ ਫਰੀਕ ਹੋਵੇ, ਕੋਈ ਵੀ ਹੋਵੇ, ਬਸ ਜਿਹੜਾ ਵੀ ਫੂਡ ਨੂੰ ਪਸੰਦ ਕਰਨ ਵਾਲਾ ਨਾ, ਖਾਣ ਵਾਲਾ, ਉਹਦੇ ਵਾਸਤੇ ਇੱਕ ਇਹ ਹੈਵਨ ਆ। ਤੇ ਸੋ ਹੈਵਨ ਦੇ ਵਿੱਚ ਆਉਣ ਵਾਸਤੇ ਤੁਹਾਨੂੰ ਕੀ ਕਰਨਾ ਪੈਣਾ? ਤੁਹਾਨੂੰ ਆਉਣਾ ਪੈਣਾ ਨੂਰ ਮਹਿਲ। ਇਹ ਨਵੀਂ ਔਜਲਾ ਮਾਰਕੀਟ ਆ ਜਿਹੜੀ ਹੈਗੀ ਆ ਡਾਕਖਾਨੇ ਦੇ ਬੈਕ ਸਾਈਡ ਤੇ, ਬਰਗਰ ਸ਼ਰਗਰ। ਤੁਸੀਂ ਆਓ, ਵਿਜ਼ਿਟ ਕਰੋ, ਇੱਕ ਵਾਰੀ ਖਾਣਾ ਜ਼ਰੂਰ ਟਰਾਈ ਕਰੋ, ਤੁਹਾਨੂੰ ਵਾਕਈ ਚੀਜ਼ ਪਸੰਦ ਆਊਗੀ। ਜੇ ਚੀਜ਼ ਪਸੰਦ ਨਾ ਆਈ, ਜ਼ਿੰਮੇਵਾਰ ਅਸੀਂ ਬੈਠੇ ਆ। ਤੇ ਸੋ ਤੁਸੀਂ ਹੁਣ ਕੀ ਕਰਨਾ? ਵੀਡੀਓ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਦੱਸਣਾ ਵੀ ਤੁਹਾਡੇ ਇਲਾਕੇ 'ਚ ਸਭ ਤੋਂ ਬੈਸਟ ਫੂਡ ਕਿਹਦੇ ਕੋਲ ਆ, ਤੇ ਅਸੀਂ ਜਲਦੀ ਉਹਨਾਂ ਕੋਲ ਪਹੁੰਚਾਂਗੇ। Thank you so much.